ਨਸ਼ੇੜੀ ਬੰਦੇ ਸੀਗੇ ਜੀ, ਪਹਿਲਾਂ ਵੀ ਜੇਲ੍ਹ ਜੂਲ ਰਹਿ ਕੇ ਆਏ ਨੇ, ਕਿਉਂਕਿ ਇੱਕ ਆਪਾਂ ਕ੍ਰਿਮੀਨਲ ਬੰਦੇ ਕਹਿ ਦਿੰਦੇ ਆ, ਉਹ ਬੰਦੇ ਸੀ ਉਹ।
ਜੀ।
ਉਹਨਾਂ ਨੇ ਜਿੰਨਾ ਕਿ ਇਹ ਪਤਾ ਸੀ ਵੀ ਇਹ ਕੰਮ ਇਹ ਕਿਸੇ ਕਰ ਸਕਣਗੇ, ਇੱਥੇ ਨਹੀਂ ਕਿਤੇ ਹੋਰ ਕਰ ਦੇਣਗੇ। ਪਿੱਛੇ ਵੀ ਪਹਿਲਾਂ ਕਰਦੇ ਕਰਦੇ ਹੀ ਆਏ ਆ।
ਜੀ।
ਬਸ ਇੱਥੇ ਆ ਕੇ ਤਾਂ ਆਹ ਘਰ ਪੱਟ ਹੀ ਦਿੱਤਾ।
ਜਿਹੜੇ ਬੰਦੇ ਨੇ ਕਰਿਆ, ਉਹ ਬੰਦੇ ਤੁਹਾਡੇ ਪਿੰਡ ਦੇ ਹੀ ਆ?
ਸਾਡੇ ਪਿੰਡ ਦੇ ਆ ਜੀ।
ਜੀ।
ਸਾਡੇ ਪਿੰਡ ਦੇ, ਇਸ ਦੇ ਜ਼ਿਮੀਂਦਾਰਾਂ ਦੇ ਮੁੰਡੇ ਆ।
ਉਹ ਕਿੰਨੇ ਬੰਦੇ ਸੀ ਜਿਹੜੇ ਇਹਨਾਂ ਦੇ ਘਰੇ ਜਾਣੀ ਕਿ ਵਾਰ?
ਗਿਣਤੀ ਦੱਸ ਰਹੇ ਵੀ ਚਾਰ ਪੰਜ, ਪੰਜ ਸੱਤ ਬੰਦੇ ਸੀਗੇ ਜੀ। ਹੁਣ ਆਪਾਂ ਕੋਲੇ ਨਹੀਂ ਸੀ।
ਜੀ।
ਵੈਸੇ ਅਸੀਂ ਤਾਂ ਨਗਰ ਚੋਂ ਆ, ਮੌਕੇ ਤੇ ਨਹੀਂ ਸੀ।
ਜੀ।
ਹਾਂਜੀ।
ਜਿਹੜਾ ਮੁੰਡਾ ਕਤਲ ਹੋਇਆ, ਜਿਹਦੇ ਮੁੰਡੇ ਦਾ ਡੈਥ ਹੋਈ ਹੈ ਜੀ, ਉਹ ਮੁੰਡੇ ਦੀ ਵਿਆਹ ਹੋਇਆ ਵਿਆ, ਸ਼ਾਦੀ ਹੋਈ?
10 ਸਾਲ ਦਾ ਮੁੰਡਾ ਹੈ, 8-10 ਸਾਲ ਦਾ ਮੁੰਡਾ ਹੈ ਉਹਦੇ।
ਜੀ।
ਹਾਂਜੀ।
ਆਮ ਤੌਰ ਤੇ ਜਿਹੜੇ ਤੁਹਾਡੇ ਜੱਟ ਜ਼ਿਮੀਂਦਾਰ, ਆਪਾਂ ਪੈਲੀਆਂ ਪਿੱਛੇ, ਹੋਰ ਚੀਜ਼ਾਂ ਪਿੱਛੇ ਤਾਂ ਬਥੇਰੇ ਲੜਦੇ ਆਏ ਆ, ਵੀ ਚਲੋ ਕਤਲ ਵੀ ਹੋ ਜਾਂਦੇ ਆ ਹਨਾ, ਕਬਜ਼ੇ ਲੈਂਦੇ ਆ ਆਪਾਂ। ਇਹੋ ਜੀ ਗੱਲ ਤਾਂ ਤੁਸੀਂ ਕੁੱਤਿਆਂ ਪਿੱਛੇ ਤਾਂ ਪਹਿਲੀ ਵਾਰ ਸੁਣੀ ਹੋਣੀ ਇਹ ਗੱਲ।
ਪਹਿਲੀ ਵਾਰ ਸੁਣੀ ਜੀ, ਪਹਿਲੀ ਵਾਰ। ਸਾਡੇ ਇਲਾਕੇ ਦੇ, ਪੂਰੇ ਇਲਾਕੇ ਦੇ ਵਿੱਚ ਮਤਲਬ ਕਿ ਤਰਸੱਲੀ ਇਹ ਮੱਚੀ ਹੋਈ ਹੈ ਵੀ ਕੁੱਤੇ ਪਿੱਛੇ ਐਡਾ ਵੱਡਾ ਕੰਮ ਪਹਿਲੀ ਵਾਰ, ਤੇ ਬਹੁਤ ਮਤਲਬ ਕਿ ਅਨਰਥ ਹੋਇਆ ਇਸ ਚੀਜ਼ ਦਾ, ਵੀ ਇਹ ਹੋਣਾ ਨਹੀਂ ਚਾਹੀਦਾ ਸੀ। ਵੀ ਲੜਾਈਆਂ ਪੜਾਈਆਂ ਚਲੋ ਹੋ ਜਾਂਦੀਆਂ, ਆਪਾਂ ਮੰਨ ਲੈਂਦੇ ਹਾਂ, ਅੱਗੇ ਵੀ ਹੋ ਜਾਂਦੀਆਂ, ਪਰ ਇਸ ਚੀਜ਼ ਵਿੱਚ ਤੇ ਅਸੀਂ ਪਹਿਲੀ ਸਾਲ, ਮੇਰੀ ਵੀ 55 ਸਾਲ ਦੀ ਉਮਰ ਹੈ, ਪਹਿਲੀ ਵਾਰ ਸੁਣੀ ਹੈ। ਸਾਰੇ ਬੰਦੇ ਹੋਰ ਵੀ ਖੜੇ ਨੇ ਕੋਲੇ, ਸਾਰੇ ਲੋਕ ਇਹ ਗੱਲਾਂ ਕਰਦੇ ਨੇ। ਹੁਣ ਅਸੀਂ ਆ ਦੂਜੇ ਨਾਲ ਦੇ ਪਿੰਡ ਤੋਂ ਆਏ ਆਂਗੇ, ਮੇਰੇ ਪਿੰਡ ਵਿਆਹ ਸੀ ਮੁੰਡਾ ਉਹ ਵੀ ਸਾਰੇ ਮੇਰੇ ਪਿੰਡ ਤੋਂ ਆ, ਸਾਰੀ ਸੰਗਤ ਬਹੁਤ ਆਈ ਹੋਈ ਆ ਉੱਥੋਂ, ਇਲਾਕੇ ਦੇ ਵਿੱਚੋਂ ਬੰਦੇ ਆਏ ਹੋਏ ਨੇ ਇੱਥੇ ਇਸ ਦੁੱਖ ਦੀ ਘੜੀ ਦੇ ਵਿੱਚ।
ਜੀ।
ਹਾਂਜੀ।
ਇੱਕ ਐਂ ਦੱਸੋ, ਜਿਹੜਾ ਉਹ ਪਰਿਵਾਰ ਇਹਨਾਂ ਦੇ ਘਰੇ ਆਇਆ, ਵਾਰ ਕਰਕੇ ਗਿਆ, ਜਿਹੜਾ ਉਹ ਕਤੂਰਾ ਸੀ ਕੋਈ ਛੋਟਾ ਮੋਟਾ, ਕਿੱਡਾ ਕਤੂਰਾ ਸੀ?
ਹਾਂਜੀ। ਉਹ ਛੋਟਾ ਹੀ ਆ ਜੀ, ਅੰਦਰ ਹੈਗਾ ਉਹ ਵੀ। ਹਾਂ, ਛੋਟਾ ਹੀ ਆ ਜੀ, ਹਾਂ।
ਕੋਈ ਨਸਲ ਦਾ ਤੇ ਆਮ ਦੇਸੀ ਆ ਕੋਈ?
ਆਮ ਦੇਸੀ ਜਾਂ ਫੋਟੋ ਤਾਂ ਦਿਖਾਈ ਆ ਉਹਦੀ ਕੋਈ।
ਫਿਰਦਾ ਸੀ।
ਹਾਂਜੀ।
ਉਹ ਕਿੱਥੋਂ ਇਹਨਾਂ ਦਾ ਕੋਈ ਬੱਚਾ ਲੈ ਆਇਆ ਚੱਕ ਕੇ?
ਕੋਈ ਬੱਚਾ ਇੰਨੇ ਇਹ ਕਹਿੰਦੇ ਅਸੀਂ ਰੱਖਣਾ, ਉਹਨਾਂ ਦਾ ਕਹਿੰਦਾ ਵੀ ਅਸੀਂ ਰੱਖਣਾ ਹੈ। ਬਸ ਇਸੇ ਗੱਲ ਪਿੱਛੇ ਕੋਈ ਮਾੜਾ।
ਨਹੀਂ, ਉਹ ਕੁੱਤਾ ਉਹਨਾਂ ਕੋਲੇ ਸੀ ਪਹਿਲਾਂ?
ਨਹੀਂ, ਇਹ ਨਹੀਂ ਜੀ ਪਤਾ ਵੀ ਇਹਨਾਂ ਕੋਲੇ ਸੀ ਜਾਂ ਉਹਨਾਂ ਕੋਲੇ ਸੀ, ਵੀ ਅਵਾਰਾ ਕੁੱਤਾ ਹੀ ਦੱਸਦੇ ਨੇ ਉਹ, ਕੋਈ ਐਡਾ ਕੋਈ ਹੈ ਨਹੀਂ। ਹਾਂ, ਹਾਂ, ਹਾਂ।
ਜੀ।
ਹਾਂ।
ਬਿਲਕੁਲ, ਜਿਹੜਾ ਉਹਨਾਂ ਦੇ ਪਹਿਲਾਂ ਉਹਨਾਂ ਦੇ ਆਪਸ 'ਚ ਕੋਈ ਸਬੰਧ ਸੀ, ਯਾਰੀ ਦੋਸਤੀ ਸੀ ਕਿ ਜਦੋਂ ਕੁੱਤਾ ਲੈ ਕੇ ਆਂਦਾ ਸੀਗਾ?
ਇਹ ਬੰਦੇ ਕੋਟ ਸ਼ਮੀਰ ਦੇ ਜੀ ਸਾਰੇ।
ਸਤਸੰਗ ਜੀ, ਪਤਾ ਕੀ ਸੀਗਾ?
ਇਹ ਬੰਦਾ ਇੱਥੋਂ
ਇਹ ਸਾਰੇ ਕਿਤੇ ਠੇਕੇ ਠੂਕੇ ਤੇ ਰੋਜ਼ ਹੀ ਇਕੱਠੇ ਹੁੰਦੇ ਸੀ, ਤਾਂ ਮੁੰਡਾ ਸ਼ਰੀਫ ਸੀਗਾ।
ਜੀ।
ਇਹਨੇ ਕਿਸੇ ਹੋਰ ਬੰਦੇ ਤੋਂ, ਥਰਡ ਬੰਦੇ ਤੋਂ ਲਿਆ ਸੀਗਾ ਕੁੱਤਾ। ਉਹ ਕਹਿੰਦਾ ਸੀ ਵੀ ਤੁਸੀਂ, ਮੈਂ ਕੁੱਤਾ ਉਹਦੇ ਪੁੱਛੇ ਤੋਂ ਬਿਨਾਂ ਨਹੀਂ ਦਿੰਦਾ। ਗੱਲ ਸੁਣਨ ਚ ਜੋ ਆਈ ਹੈ। ਉਹ ਬਸ ਕਹਿੰਦੇ ਅਸੀਂ ਲੈ ਕੇ ਜਾਵਾਂਗੇ। ਬਸ ਉਹ ਧੱਕੇ ਨਾਲ ਜਾ ਕੇ ਬਸ।
ਕੁੱਤਾ ਫਿਰ ਇੱਕ ਕਾਲ ਬਣ ਕੇ ਆ ਗਿਆ ਨਾ, ਤਾਂ ਕਾਲ ਹੀ ਸੀ।
ਕੁੱਤਾ ਕਾਲ ਬਣ ਗਿਆ। ਕੁੱਤਾ ਇਹਨਾਂ ਦੇ ਘਰ ਦਾ ਇੱਕ ਕਾਲ ਬਣ ਕੇ ਆ ਗਿਆ, ਕਤੂਰਾ, ਬਸ ਇਹ ਲਾ ਲਓ।
ਇੱਕ ਕੁੱਤੇ ਨੇ ਜਾਣੀ ਕਿ ਦੋ ਘਰ ਪੱਟਤੇ।
ਦੋ ਘਰ ਪੱਟਤੇ, ਦੋ ਕੇ ਕਈ ਪੱਟੇ ਗਏ, ਤਿੰਨ ਚਾਰ ਤਾਂ ਹੋਰ ਫੜੀ ਲਏ ਜਿਹੜਿਆਂ ਤੇ ਮੁਕੱਦਮਾ ਪੈਣਾ ਹੀ ਪੈਣਾ, ਨਿਕਲਣ ਦਾ ਮਤਲਬ ਹੀ ਨਹੀਂ।
ਜੀ, ਜਿਹੜੇ ਨਾਲ ਆਏ ਹੋਣਗੇ।
ਨਾਲ ਜਿਹੜੇ ਵਿੱਚ ਮਾਰਨ ਦੇ ਜੀ ਚਾਰ ਪੰਜ ਜਣੇ ਆ।
ਜੀ।
ਹਾਂਜੀ।
ਕੀ ਲੱਗਦਾ ਵੀ ਉਹ ਕੁੱਤੇ ਨੂੰ ਲੈਣ ਆਏ ਸੀ ਜਾਂ ਮਾਰਨ ਦੀ ਮਨਸਾ ਦੇ ਵਿੱਚ ਆਏ ਸੀ?
ਤਾਂ ਜਿਹੜਾ ਬੰਦਾ
ਨਾ ਛੋਟਾ ਜਿਹਾ ਸੀ ਗੱਦੀ, ਚਿੱਟਾ ਕੁੱਤਾ ਜਿਹਾ, ਉਹ ਕਿਸੇ ਨੇ ਇਹਨਾਂ ਨੂੰ ਦੇਤਾ। ਉਹ ਕਹਿੰਦੇ ਸਾਡਾ ਕਤੂਰਾ ਹੈ। ਉਹ ਕਹਿੰਦਾ ਵੀ ਤੂੰ ਫਲਾਣੇ ਬੰਦੇ ਨੂੰ ਲਿਆ ਜਿਹਦੇ ਤੋਂ ਅਸੀਂ ਲਿਆਂਦਾ ਹੈ, ਤੇ ਤੈਨੂੰ ਅਸੀਂ ਵਾਪਸ ਕਰ ਦਿਆਂਗੇ। ਉਹ ਕਹਿੰਦਾ ਅਸੀਂ ਤਾਂ ਲਿਜਾਵਾਂਗੇ ਧੱਕੇ ਨਾਲ। ਇੱਥੋਂ ਗੱਲ ਨਹੀਂ ਵਧੀ ਹੈ।
ਜੀ।
ਹਾਂ।
ਇਹ ਕਿੱਡੀ ਗੱਲ ਸੀ? ਇਹ ਤਾਂ ਜੇ ਤੜਕੇ ਚਾਰ ਬੰਦੇ ਬੁਲਾ ਕੇ ਵੀ ਆਪਾਂ ਪੰਚਾਇਤ ਵਿੱਚ ਵੀ ਗੱਲ ਕਰ ਸਕਦੇ ਸੀ। ਉਹਦਾ ਜੀ।
ਗੱਦੀ ਜਿਹਾ ਕੁੱਤਾ, ਚਿੱਟਾ ਜਿਹਾ, ਛੋਟਾ ਜਿਹਾ। ਚਿੱਟਾ ਜਿਹਾ ਗੱਦੀ।
ਜੀ।
ਉਹਦੇ ਪਿੱਛੇ ਆ ਕੰਮ ਇੰਨਾ ਵਧਿਆ ਇਹਨਾਂ ਦਾ।
ਕੋਈ ਆਪਸ 'ਚ ਇਹਨਾਂ ਦੀ ਕੋਈ ਰੰਜਿਸ਼ ਕੋਈ ਨਹੀਂ ਸੀਗੀ ਉਦਾਂ ਦੀ?
ਕੋਈ ਨਹੀਂ ਸੀ, ਮਤਲਬ ਹੀ ਨਹੀਂ ਸੀ ਜੀ।
ਹੁਣ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਜੀ, ਮੈਂ ਤਾਂ ਬਾਹਰ ਗਿਆ ਸੀ, ਮੈਂ ਅੱਜ ਹੀ ਤੜਕੇ ਆਇਆ, ਮੈਨੂੰ ਸਾਰੀ ਗੱਲ ਦਾ ਪਤਾ ਨਹੀਂ।
ਮੈਂ ਸ਼ਨੀਚਰਵਾਰ ਦਾ ਬਾਹਰ ਗਿਆ ਸੀਗਾ।
ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਜੀ ਵੀ ਅਸੀਂ ਫੁੱਲ ਕਾਰਵਾਈ ਕਰਾਂਗੇ ਜਿੰਨੀ ਵੀ ਹੋਈ। ਜੇ ਪ੍ਰਾਈਵੇਟ ਬੰਦਾ ਗਵਾਹੀ ਮੁੱਕਰਦਾ ਹੈ, ਅਸੀਂ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਦੇ। ਸਰਕਾਰ ਨੇ ਸਾਨੂੰ ਇਹ ਪਤਾ ਲੱਗਿਆ ਮੈਨੂੰ।
ਇੱਕ ਜਿਹੜੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਸ ਸਰਕਾਰ ਦੇ ਵਿੱਚ ਜਾਣੀ ਕਿ ਜਿਹੜੀ ਪੰਜਾਬ ਦੀ ਕਾਨੂੰਨ ਅਵਸਥਾ ਹੈ, ਉਹ ਕਿਤੇ ਨਾ ਕਿਤੇ ਡਾਮਾਡੋਲ ਹੈ। ਜੇ ਤੁਸੀਂ ਦਿਨੋਂ ਦਿਨ ਗੱਲ ਕਰੀਏ, ਗਿਣਤੀ ਹੈ ਜਿਹੜੀ ਕਾਤਲਾਂ ਦੀ ਗਿਣਤੀ ਹੈ, ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਕੀ ਇਹ ਪਿਛਲੀਆਂ ਸਰਕਾਰਾਂ 'ਚ ਵੀ ਸੀਗਾ? ਕਾਂਗਰਸ ਵੀ ਰਾਜ ਕਰ ਗਈ, ਅਕਾਲੀ ਵੀ ਰਾਜ ਕਰ ਗਏ, ਉਦੋਂ ਵੀ ਇਹੋ ਜਿਹਾ ਕੁਝ ਹੁੰਦਾ ਸੀ ਇਦਾਂ?
ਨਹੀਂ ਜੀ, ਇਹ ਦੇਖੋ, ਇਹ ਤਾਂ ਜੀ ਪਹਿਲਾਂ ਬਹੁਤ ਚਿਰ ਤੋਂ ਹੋਇਆ, ਚਿਰ ਤੋਂ ਤੁਸੀਂ ਵੀ ਸਿਆਣੇ ਹੁੰਦਾ ਆਉਂਦਾ ਹੈ। ਕਿਸੇ ਸਰਕਾਰ ਦੇ ਵਿੱਚ ਵੱਧ ਹੋ ਗਿਆ, ਕੋਈ ਆਪੋਜੀਟ ਸਰਕਾਰ ਆ ਗਈ, ਦੂਜੀ ਸਰਕਾਰ ਨੇ ਇਸ਼ਾਰਾ ਕਰਤਾ ਵੀ ਇਹਨਾਂ ਨੂੰ ਖੇੜੋ, ਇਹੋ ਜਿਹੀਆਂ ਗੱਲਾਂ ਨਾ। ਬਾਕੀ ਮੈਂ ਇਹ ਕਹਿਣਾ ਚਾਹੂੰਗਾ ਵੀ ਇੱਥੇ ਸਾਰੇ ਭਰਾ ਖੜੇ ਨਾ, ਵੀ ਸਰਕਾਰ ਕਿੰਨੇ ਕੁ ਲੋਕਾਂ ਨੂੰ ਸੁਰੱਖਿਆ ਦੇ ਸਕਦੀ ਹੈ? ਨਹੀਂ ਦੇ ਸਕਦੀ, ਨਹੀਂ ਦੇ ਸਕਦੀ ਵੀ ਕੁਛ ਨਾ ਕੁਛ ਲੋਕ ਆਪਣੀ ਸੁਰੱਖਿਆ ਤੇ ਆਪ ਵੀ ਉਤਰਨ
ਜੀ। ਜੀ।
ਅੱਗੇ ਮੇਰੇ ਪਿੰਡ ਦੇ ਵਿੱਚ, ਮੇਰਾ ਪਿੰਡ ਇੱਥੇ ਕੋਲੇ ਆ, ਮੇਰੇ ਪਿੰਡ ਦੇ ਵਿੱਚ ਮੇਰੇ ਪਾਸੇ ਦੇ ਗਵਾੜ ਦੇ ਕਹਿ ਲਓ ਪੰਜ ਮੋਘੇ ਸੀ। ਇੱਕ ਉਦਾਹਰਨ ਦੇ ਰਿਹਾ ਤੁਹਾਨੂੰ। ਅਸੀਂ ਅੱਗੇ ਪਾਣੀ ਲਾਉਂਦੇ, ਦੋ ਬੰਦੇ ਇੱਕ ਮੋਘੇ ਤੇ ਹੁੰਦੇ, 10 ਬੰਦੇ ਹੋ ਗਏ ਖੇਤ, 10 ਬੰਦੇ ਖੇਤ ਹੋ ਗਏ, 10 ਬੰਦੇ ਪਾਣੀ ਵਢਾ ਕੇ ਆ ਰਹੇ ਨੇ ਰਾਹ 'ਚ, 20 ਹੋ ਗਏ। 10 ਪਾਣੀ ਵੱਢਣ ਵਾਸਤੇ ਜਾ ਰਹੇ ਨੇ 30 ਬੰਦੇ ਹੋ ਗਏ।
ਜੀ। ਜੀ।
30 ਬੰਦਿਆਂ ਦੇ ਮੰਨ ਕੇ ਚਲੋ ਵੀ 10 ਘਰ ਹੋ ਗਏ। ਉਹ ਦਸੇ 15 ਘਰ, ਪੰਜ ਤਾਂ ਬਾਹਰ ਖੋਲ੍ਹਣ ਨੂੰ ਤਿਆਰ ਹੈ, ਬੁੜੀਆਂ ਵੀ ਸਾਡੇ ਬੰਦੇ ਆਉਣਗੇ, ਪੰਜ ਜਾਣ ਨੂੰ ਤਿਆਰ ਹੈ, ਉਹ ਵੀ ਬਿੜਕ 'ਚ ਹੈ ਜੇ, ਪੰਜ ਖੇਤ ਆਉਣ ਵਾਲਿਆਂ ਦੀ ਉਡੀਕ 'ਚ ਹੈ। ਵੀ ਇਸ ਕਰਕੇ ਸਾਡਾ ਸਿਸਟਮ ਹੁਣ ਕੀ ਹੋ ਗਿਆ, ਅਸੀਂ 5 ਵਜੇ ਕੁੰਡੀ ਲਾ ਦਿੰਦੇ ਆ ਜਾਂ 6 ਵਜੇ ਕਹਿ ਲਓ ਸਾਰੇ, ਅਸੀਂ ਬਾਹਰ ਕੋਈ ਨਹੀਂ ਦਿੰਦੇ, ਸਾਰਾ ਬਾਜ਼ਾਰ ਖੁੱਲ੍ਹਾ ਹੈ ਜੀ, ਕੁਛ ਹੋ ਨਾ ਵੀਰੇ ਹਰ ਪਿੰਡ ਦੇ ਵਿੱਚ ਵੀ ਸਾਨੂੰ ਆਪ ਦੀ ਰਾਖੀ ਆਪ ਨੂੰ, ਸਾਡੇ ਖੇਤਾਂ 'ਚ ਮੋਟਰਾਂ ਹੈ, ਹੁਣ ਮੋਟਰਾਂ ਦੇ ਉੱਤੇ ਜੇ ਅਸੀਂ ਪੰਜ ਬੰਦੇ ਜਾਈਏ ਰਲ ਕੇ ਜਾਂ 10 ਬੰਦੇ ਜਾਈਏ, 20 ਮੋਟਰਾਂ ਵਾਲੇ, 30 ਮੋਟਰਾਂ ਵਾਲੇ ਬਾਰੀ ਨਾਲ ਜਾਈਏ ਤੇ ਅਸੀਂ ਜਾ ਸਕਦੇ ਹਾਂ।
ਜੀ। ਜਾ ਸਕਦੇ ਹਾਂ, ਸਹੀ ਹੈ। ਇੱਕ ਜਿਹੜੇ ਇਹ ਘਟਨਾ ਘਟੀ ਹੈ ਪਰਿਵਾਰ ਦੇ ਨਾਲ, ਪਰਿਵਾਰ ਦੇ ਵਿੱਚ ਇਹ ਮੁੰਡੇ ਦੀ ਜਿਹੜੀ ਮੌਤ ਹੋਈ ਹੈ, ਇਹ ਇਕੱਲਾ ਹੀ ਸੀ ਜਾਂ ਕਿੰਨੇ ਭੈਣ ਭਰਾ ਇਹ?
ਇਹ ਇਕੱਲਾ ਮੁੰਡਾ ਦੱਸਦੇ ਜੀ, ਇਕੱਲਾ ਹੀ, ਹਾਂ।
ਇਕੱਲਾ ਹੀ ਆ।
ਹਾਂਜੀ, ਹਾਂ, ਦੋ ਭੈਣਾਂ ਦਾ।
ਦੋ ਭਰਾ?
ਹਾਂਜੀ।
ਦੋ ਭੈਣਾਂ ਦਾ ਜਾਣੀ ਕਿ ਇੱਕ ਭਰਾ ਸੀ।
ਹਾਂਜੀ।
ਅੱਜ ਜਾਣੀ ਕਿ ਪਰਿਵਾਰ ਦਾ ਜਿਹੜਾ ਚਿਰਾਗ ਸੀ ਉਹ ਬੁਝ ਗਿਆ ਜਾਣੀ।
ਮਤਲਬ ਜਿਹੜਾ ਮੁੰਡਾ ਮਰਿਆ 13 ਸਾਲ, ਉਹਦੇ ਬੇਟੀ ਹੈ ਇੱਕ, ਇੱਕ ਬੇਟਾ ਹੈ। ਉਹਨਾਂ ਦੇ ਦੋ ਬੱਚੇ ਹੈ। ਉਹ ਬੇਟੇ ਨੂੰ ਵੀ ਦੱਸ ਰਹੇ ਸੀ ਵੀ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਖਿੱਚਦੇ ਸੀ।
ਮੁੰਡਾ ਜਿਹੜਾ ਜਿਹਦੀ ਡੈਥ ਹੋਈ, ਉਹ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਸੀ?
ਦੇਖ, ਅਸੀਂ ਤਾਂ ਦੇਖਿਆ ਨਹੀਂ ਜੀ।
ਜੀ, ਜਿਹੜੇ ਉਹ ਮੁੰਡੇ ਆਏ ਸੀਗੇ, ਉਹ ਨਸ਼ਾ ਨੁਸ਼ਾ ਕਰਦੇ ਸੀਗੇ ਜੀ?
ਉਹ ਤਾਂ ਜੀ ਪਤਾ ਹੀ ਹੈ ਹੁਣ, ਉਹ ਤਾਂ ਕਰਕੇ ਹੀ ਆਉਂਦੇ ਸੀ। ਅੱਜ ਦੀ ਤਾਂ ਰੋਜ਼ ਹੀ ਹੁੰਦਾ ਸੀ, ਰੋਜ਼ ਹੀ ਕਰਦੇ ਸੀ।
ਤੁਸੀਂ ਕਿਵੇਂ ਦੇਖਦੇ ਹੋ ਪਰਿਵਾਰ ਨੂੰ, ਕਿੰਨੇ ਚਿਰ ਤੋਂ ਕਿਹੋ ਜਿਹਾ ਪਰਿਵਾਰ ਹੈ?
ਬਹੁਤ ਮਾੜਾ ਕੰਮ ਹੋਇਆ ਜੀ। ਇਹਨਾਂ ਨਾਲ ਕੋਈ ਲਾਗਾ ਨਹੀਂ ਸੀ, ਦੇਗਾ ਨਹੀਂ ਸੀ, ਦੂਰ ਘਰ ਸੀਗਾ ਜੀ। ਬਹੁਤ ਹੀ ਨਜਾਇਜ਼ ਹੋਇਆ।
ਜੀ।
ਹਾਂਜੀ।
ਇੱਕ ਘਰ ਦੇ ਜਾਣੀ ਕਿ ਦੋ ਜੀ ਚਲੇ ਜਾਣੇ, ਜਿਹੜੇ ਕਮਾਊ ਸੀ ਉਹ ਚਲੇ ਗਏ, ਚਿਰਾਗ ਬੁਝ ਗਿਆ ਜਾਣੀ ਕਿ ਇਸ ਵਕਤ ਘਰ ਦਾ।
ਜੀ ਚਲੇ ਜਾਣੇ, ਕਮਾਊ ਸੀ, ਉਹ ਅੱਜ 20 ਸਾਲਾਂ ਨੂੰ ਕਿਤੇ ਕਮਾਈ ਕਰਨ ਵਾਲਾ ਮੁੰਡਾ ਹੋਊਗਾ ਜੀ। ਹਾਂਜੀ।
ਕਿਵੇਂ ਘਰ ਤੋਰਨਗੇ ਇਹ? ਹਾਂਜੀ।
ਪਰਿਵਾਰ ਕਿੱਦਾਂ ਦਾ ਸੀਗਾ ਜੀ ਜਿਹੜਾ?
ਪਰਿਵਾਰ ਬਹੁਤ ਸ਼ਰੀਫ ਪਰਿਵਾਰ ਸੀਗਾ ਜੀ ਆਮ।
ਜੀ, ਠੀਕ ਹੈ ਜੀ।
ਹਾਂ, ਹਰ ਇੱਕ ਨਾਲ ਮਿਲਵਰਤਨ ਸੀ।
ਜਿਹੜੀ ਜ਼ਮੀਨ ਜਮੂਨ ਚੰਗੀ ਸੀ, ਸਾਰਾ ਕੁਝ ਵਧੀਆ ਸੀ, ਕੋਈ ਉਦਾਂ ਦਾ ਕੋਈ?
ਜ਼ਮੀਨ ਬਸ ਆਹੀ ਜ਼ਿਮੀਂਦਾਰਾਂ ਕੋਲੇ ਜਿਹੜੇ 5-7 ਕਿੱਲੇ ਹੁੰਦੇ ਆ ਜੀ, ਇਹ ਜਿਹਾ ਸੀਗਾ ਜੀ ਬਸ। ਹਾਂਜੀ।
ਪਰਿਵਾਰ ਦਾ ਜਿਹੜਾ ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਜਿਹੜਾ ਸੁਭਾਅ ਵਧੀਆ ਸੀ, ਵਰਤ ਵਰਤਾਵਾ?
ਵਧੀਆ ਵਧੀਆ ਜੀ, ਬਹੁਤ ਵੱਡੇ ਪਰਿਵਾਰ ਸੀਗੇ। ਬਸ ਹੁਣ ਇੱਕ ਰਿਵਾਜ ਤੁਰ ਗਿਆ ਜੀ ਆ ਕੋਠੀਆਂ ਪਾਉਣ ਦਾ, ਅੱਡੋ ਅੱਡੀ ਹੋ ਗਏ, ਕਿਸੇ ਨੇ ਕਿਸੇ ਖੇਤ ਪਾ ਲਿਆ, ਕਿਸੇ ਨੇ ਕਿਸੇ ਖੇਤ ਪਾ ਲਿਆ ਜੀ। ਬਹੁਤ ਵੱਡਾ ਪਰਿਵਾਰ ਹੈ ਜੀ ਇਹਨਾਂ ਦਾ, 40-50 ਜੀਨ।
ਜਿਹੜੇ ਬੰਦੇ ਇਹਨਾਂ ਦੇ ਘਰੇ ਆਏ ਸੀ, ਕਤਲ ਕਰਕੇ ਗਏ ਆ, ਉਹ ਉਹਨਾਂ ਦੀ ਕੋਈ ਮਾੜੀ ਮੋਟੀ ਪਹਿਲਾਂ ਜਾਂ ਕੋਈ ਬੋਲ ਚਾਲ ਜਾਂ ਕੋਈ ਵੱਟ ਡੌਲ ਦਾ ਜਾਂ ਪਿੰਡ ਦੇ ਵਿੱਚ ਕਦੇ ਮਾੜੀ ਮੋਟੀ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਵੇ, ਕਿਤੇ ਕੁੱਤੇ ਦਾ ਕੋਈ ਬਹਾਨਾ ਹੋਵੇ?
ਮੈਂ ਤਾਂ ਆਪ ਇੱਧਰਲੇ ਪਾਸੇ ਦੂਰ ਰਹਿਣਾ ਜੀ, ਆਪਾਂ ਨੂੰ ਇੰਨੀ ਗੱਲ ਦਾ ਨਹੀਂ ਪਤਾ।
ਇਹ ਜੀ ਬਹੁਤ ਘਟਨਾ ਘਟੀ ਹੈ, ਬਹੁਤ ਮਾੜਾ ਕੰਮ ਹੋਇਆ ਹੈ ਤੇ ਬਹੁਤ ਇਕੱਲਾ ਬੱਚਾ ਸੀਗਾ ਹੈ ਤੇ ਇਹਨਾਂ ਚਿਰਾਗ ਬੁਝ ਗਿਆ ਤੇ ਇਹ ਅਸੀਂ ਮੰਗ ਕਰਦੇ ਵੱਧ ਤੋਂ ਵੱਧ ਨੂੰ ਸਜ਼ਾ ਦਿੱਤੀ ਜਾਵੇ ਹੈ। ਜੀ। ਮੇਰੇ ਚਾਚੇ ਦਾ ਮੁੰਡਾ ਸੀਗਾ, ਉਹ ਮੇਰਾ ਚਾਚਾ ਸੀਗਾ ਹੈ।
ਜੀ। ਜੀ।
ਬਹੁਤ ਦੁੱਖ ਵਾਲੀ ਗੱਲ ਹੈ। ਕੋਈ ਇਹਨਾਂ ਦੀ ਵੱਟ ਨਹੀਂ ਲੱਗਦੀ, ਕੋਈ ਡੌਲ ਨਹੀਂ ਲੱਗਦੀ, ਅੱਡੋ ਅੱਡੀ ਬਾਣ ਸੀਗੇ ਇਹਨਾਂ ਦੇ, ਕੁਛ ਨਹੀਂ ਸੀਗਾ।
ਜਿਹੜਾ ਕੁੱਤਾ, ਪਹਿਲਾਂ ਕੁੱਤੇ ਦੀ ਸਟਾਰਟਿੰਗ ਦਾ ਪਤਾ ਤੁਹਾਨੂੰ? ਕੁੱਤੇ ਤੋਂ ਜਿਹੜੀ ਗੱਲ ਵਧੀ ਹੈ ਸਾਰੀ, ਕਤੂਰੇ ਤੋਂ ਨਹੀਂ ਉਹ ਕੁੱਤਾ ਕਿੱਥੋਂ ਲਿਆਂਦਾ ਤੇ ਉਹਨਾਂ ਨੇ ਕਿੱਥੋਂ ਲਿਆਂਦਾ ਸੀ, ਜਿਹੜਾ ਗੱਲ ਵਧੀਆ ਗੱਲ ਜਿੱਥੋਂ?
ਕੁੱਤਾ ਦਾ ਲੰਡਰ ਕਤੂਰਾ ਜੀ। ਉਹ ਇੱਥੇ ਰੂੜੀਆਂ 'ਚ ਕੁੱਤੀ ਸੂਈ ਹੋਊ ਜੀ, ਕੀ ਉਹਦਾ ਹੋਇਆ ਲੰਡਰ ਕੁੱਤਾ ਹੈ।
ਜੀ। ਉਹ ਕੁੱਤਾ ਦਿਨੇ ਵੀ ਲੈਣ ਆ ਸਕਦੇ ਸੀ, ਕਹਿੰਦੇ ਭਾਈ ਸਾਡਾ ਕੁੱਤਾ ਲਿਆਂਦਾ ਸੀ, ਦਿਨੇ ਵੀ ਰਾਤ ਨੂੰ ਕਿਉਂ ਆਏ ਰਾਤ ਨੂੰ?
ਹਾਂ, ਆ ਸਕਦੇ, ਆ ਸਕਦੇ, ਆ ਸਕਦੇ। ਰਾਤ ਨੂੰ ਫਿਰ ਮਾਰਨਾ ਹੈ, ਗੁੰਡਾਗਰਦੀ ਕਰਨਾ ਇਹ।
ਜੀ।
ਹੈਂ, ਗੁੰਡਾਗਰਦੀ ਕਰਨਾ ਇਹ।
ਜੀ।
ਵੀ ਮਾਰ ਦਈਏ ਆਪਾਂ ਤੇ ਮਾਰ ਵੀ ਗਏ।
ਮਾਰਨਾ, ਕੋਈ ਦੁਸ਼ਮਣੀ ਹੋਵੇ, ਕੋਈ ਗੱਲਬਾਤ ਹੋਈ ਹੋਵੇ, ਪਹਿਲਾਂ ਤੂੰ ਤੂੰ ਮੈਂ ਹੋਵੇ, ਕਿਸੇ ਬੰਦੇ ਨੂੰ ਮਾਰਨਾ ਤਾਂ ਬਹੁਤ ਵੱਡਾ ਇੱਕ ਪਾਪ ਹੈ ਇਹ ਤਾਂ।
ਕੋਈ ਨਾ, ਨਾ, ਕੋਈ ਪਾਪ ਹੈ ਜੀ, ਪਾਪ ਹੈ।
ਅੱਛਾ ਜੀ।
ਇੱਕ ਬੁੱਢੀਆਂ ਦਾ ਮੁੰਡਾ ਸੀਗਾ।
ਅੱਛਾ ਜੀ।
ਤੇ ਹੋਰ ਮੁੰਡੇ ਸੀ ਜਿਹੜੇ, ਉਹਨਾਂ ਦਾ ਮੈਨੂੰ ਇਹਦੇ ਵਿੱਚ ਪਤਾ ਨਹੀਂ ਲੱਗਿਆ ਹੈਗਾ।
ਠੀਕ ਹੈ।
ਜਦੋਂ ਉਹ ਕੰਧ ਤੋਂ ਮੁੰਡੇ ਨੂੰ ਖਿੱਚ ਕੇ ਕੱਢ ਲਿਆ।
ਅੱਛਾ ਜੀ।
ਤੇ ਉਹਦੇ ਪਿਓ ਨੇ ਬਾਹਰ ਖੋਲਤਾ।
ਅੱਛਾ ਜੀ।
ਵੀ ਫੇਰ ਉਹਨੂੰ ਲੈ ਗਏ ਖਿੱਚ ਕੇ।
ਅੱਛਾ ਜੀ।
ਜਦੋਂ ਉਹਨਾਂ ਦੋਨਾਂ ਨੂੰ ਸਿੱਟ ਕੇ ਉਹ ਸੱਟਾਂ ਮਾਰੀਆਂ।
ਅੱਛਾ ਜੀ।
ਪੋਤੇ ਕਣੀ ਆਏ ਜਦੋਂ।
ਅੱਛਾ ਜੀ।
ਮੈਂ ਪੋਤਾ ਫੜ ਕੇ ਜਦੋਂ ਐਂ ਇੱਧਰ ਖਿੱਚ ਲਿਆ, ਉਦੋਂ ਮੇਰੇ ਮਾਰ ਗਏ।
ਕਿੰਨੇ ਕੁ ਜਾਣੇ ਸੀ ਮਾਤਾ ਜੀ ਉਹ?
ਪਰ ਦੋ ਮੋਟਰਸਾਈਕਲ ਤੇ ਤਿੰਨ ਤਿੰਨ ਤਾਂ ਮੈਂ ਦੇਖਿਆ ਬਈ ਜਦੋਂ ਉਹ ਆਏ ਆ ਤਾਂ।
ਅੱਛਾ, ਬਾਹਰ ਵੀ ਖੜੇ ਹੋ ਸਕਦੇ ਆ?
ਬਾਹਰ ਲੁਕੇ ਖੜੇ ਸੀ ਬਈ ਜਦੋਂ।
ਅੱਛਾ।
ਹਾਂ, ਹਾਂ।
ਠੀਕ ਹੈ। ਲੜਾਈ ਕਿਸ ਗੱਲ ਪਿੱਛੇ ਹੋਈ ਹੈ ਇਹ?
ਇਹ ਉਹ ਬਈ ਐਡੀ ਕੋਈ ਕਤੂਰੀ ਜਵਾਕ ਲਿਆਇਆ ਸੀ ਕਿਸੇ ਤੋਂ।
ਅੱਛਾ ਜੀ।
ਉਹ ਮੁੰਡਾ ਜਿਹੜੇ ਦਾ ਉਹ ਗਏ ਆ ਮਾਰ ਕੇ ਆ ਸੱਟਾਂ, ਉਹ ਕਹਿੰਦੇ ਸਾਡੀ ਇੱਕ 8 ਮਹੀਨਿਆਂ ਦੀ ਜਵਾਕੀ ਆ, ਅਸੀਂ ਹੁਣ ਲਿਆਂਦੀ ਸੀ ਕਿਸੇ ਤੋਂ।
ਅੱਛਾ ਜੀ।
ਅਸੀਂ ਆਖਿਆ ਵੀ ਅਸੀਂ ਉਸੇ ਨੂੰ ਦੇ ਦਾਂਗੇ।
ਠੀਕ ਹੈ ਜੀ।
ਤੇ ਉਹ ਮੁੰਡਾ ਕਹਿੰਦਾ ਮੈਂ ਧੱਕੇ ਨਾਲ ਲੈ ਕੇ ਜਾਨਾ ਗਾ। ਆਹੀ ਗੱਲ ਹੋਈ ਆ ਵੀ।
ਅੱਛਾ ਜੀ।
ਅਸੀਂ ਕਤੂਰੀ ਕੀ ਕਰਨੀ ਸੀ, ਫੜਾ ਨਹੀਂ ਦੇ।
ਅੱਛਾ ਜੀ।
ਜਵਾਕ ਚਲੋ ਉਹ ਹੋ ਜਾਂਦਾ।
ਠੀਕ ਹੈ। ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਵੀ ਮੇਰੇ ਆਹ ਮੋਢੇ ਤੇ ਆ ਬਈ, ਨਾਲ ਤਾਂ ਨਾਲੇ ਆ ਇੱਥੇ ਆ।
ਅੱਛਾ। ਠੀਕ ਹੈ।
ਇਹ ਮੇਰੇ ਜੀਜਾ ਜੀ ਸੀਗੇ ਜੀ।
ਤੇ ਉਹ ਉਹਨਾਂ ਦੇ ਡੈਡੀ ਸੀਗੇ, ਫਾਦਰ ਸਾਹਿਬ ਸੀ ਮੰਨ ਲਓ ਜੀਜਾ ਜੀ ਦੇ।
ਕੀ ਗੱਲ, ਕੀ ਘਟਨਾ ਕਿਵੇਂ ਵਾਪਰੀ ਹੈ, ਕਿਵੇਂ?
ਗੱਲ ਤਾਂ ਜੀ ਕੁਝ ਵੀ ਨਹੀਂ ਹੋਈ ਵੀ ਮੰਨ ਲਓ ਕੋਈ ਕੁੱਤਾ ਪਿੰਡ ਚੋਂ ਲੈਤਾ ਸੀਗਾ ਤੇ ਜਿਹੜੇ ਬੰਦੇ ਨੇ ਕੁੱਤਾ ਦਿੱਤਾ ਸੀਗਾ ਜੀ, ਉਹ ਨਾਲੇ ਤਾਂ ਇਹਨਾਂ ਨੂੰ ਦਿੱਤਾ ਉਹਨੇ ਕਤੂਰਾ ਜਿਹਾ ਜੀ ਉਹ, ਤੇ ਨਾਲੇ ਜਿਹੜੇ ਬੰਦੇ ਇਹਨਾਂ ਦੇ ਸੱਟਾਂ ਮਾਰ ਕੇ ਗਏ ਸੀਗੇ ਜੀ, ਮੰਨ ਲਓ ਮਾਰ ਕੇ ਗਏ ਨੇ, ਨਾਲੇ ਉਹਨਾਂ ਨੂੰ ਹਾਂ ਕਰਤੀ। ਉਹ ਬੰਦੇ ਇਹਨਾਂ ਨੂੰ ਦਿਨੇ ਕਹਿੰਦੇ ਵੀ ਅਸੀਂ ਕਤੂਰਾ ਲੈ ਕੇ ਜਾਵਾਂਗੇ, ਇਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਦਿੱਤਾ ਹੋਇਆ ਹੈਗਾ ਕਤੂਰਾ ਜੀ, ਹਨਾ। ਤੇ ਵੀ ਬਸ ਉਹ ਨਸ਼ੇੜੀ ਬੰਦੇ ਸੀਗੇ ਜੀ, 7-8 ਜਾਣੇ ਮੇਰੇ ਖਿਆਲ। ਤੇ ਬਸ ਸ਼ਾਮ ਨੂੰ 8:30 ਵਜੇ ਜੀ ਮੰਨ ਲਓ ਦਾਣਾ ਮੰਡੀ ਚ ਆਏ ਪਹਿਲਾਂ, ਦਾਣਾ ਮੰਡੀ ਚੋਂ ਘਰੇ ਆ ਗਏ ਜੀ। ਘਰੇ ਆ ਕੇ ਤੇ ਬਸ ਕੰਧਾਂ ਕੁੰਧਾਂ ਟੱਪ ਕੇ ਜੀ ਤੇ ਬਾਹਰ ਕੱਢ ਕੇ ਇਹਨਾਂ ਦੇ ਸੱਟਾਂ ਸੁੱਟਾਂ ਮਾਰ ਗਏ ਜੀ। ਸੱਟਾਂ ਮੰਨ ਲਓ ਜ਼ਿਆਦਾਤਰ ਸਿਰ 'ਚ ਹੀ ਲਾਈਆਂ ਜੀ ਸੱਟਾਂ ਉਹਨਾਂ ਨੇ।
ਕਿਹਦੇ ਕਿਹਦੇ ਮਾਰੀਆਂ ਹੈਗੀਆਂ?
ਸੱਟਾਂ ਇੱਕ ਤਾਂ ਮੰਨ ਲਓ ਬਾਈ ਦੇ ਲੱਗ ਗਈਆਂ ਜੀ, ਜਿਹੜਾ ਜੀਜਾ ਬਾਈ ਅਮਰੀਕ ਸਿੰਘ ਜੀ, ਇੱਕ ਉਹਨਾਂ ਦੇ ਡੈਡੀ ਜੀ ਸਰਦਾਰ ਮੰਦਰ ਸਿੰਘ ਜੀ, ਉਹਨਾਂ ਦੇ ਲੱਗ ਗਈ।
ਤੇ ਮਾਤਾ ਵੀ ਜ਼ਖਮੀ ਹੋਈ ਹੈ?
ਹਾਂਜੀ, ਮਾਤਾ ਵੀ ਜ਼ਖਮੀ ਹੈ। ਜਦੋਂ ਬੱਚੇ ਦੇ ਮਾਰਨ ਲੱਗੇ ਛੋਟੇ ਦੇ ਜੀ, ਤੇ ਉਹ ਮਾਤਾ ਕੋਲੇ ਖੜੇ ਸੀਗੇ, ਮਾਤਾ ਨੇ ਬੱਚਾ ਖਿੱਚ ਲਿਆ ਜੀ ਤੇ ਉਹਨਾਂ ਦੀ ਬਾਂਹ ਤੇ ਲੱਗ ਗਈ। ਇਹੀ ਹੈ, ਇਨਸਾਫ ਹੀ ਹੈ ਜੀ। ਮੰਨ ਲਓ ਨਸ਼ੇੜੀ ਬੰਦੇ ਸਾਰੇ ਪਿੰਡ ਨੂੰ ਤੰਗ ਕਰ ਰੱਖਿਆ ਉਹਨਾਂ ਨੇ। ਗਵਰਨਮੈਂਟ ਤੋਂ ਇਹੀ ਮੰਗ ਹੈ ਜੀ, ਹੋ ਸਕਦਾ ਉਹਨਾਂ ਨੂੰ ਸਜ਼ਾ ਬਹੁਤ ਸਖਤ ਤੋਂ ਸਖਤ ਦਿੱਤੀ ਜਾਵੇ।
ਉਧਰ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਜਾਰੀ ਹੈ ਤੇ ਜਲਦ ਹੀ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇੱਥੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਦੋ ਜਣਿਆਂ ਦਾ ਪਿਓ ਪੁੱਤ ਦਾ ਕਤਲ ਹੋ ਗਿਆ ਹੈਗਾ। ਉਹਦੇ ਵਾਸਤੇ ਅਸੀਂ ਇਨਵੈਸਟੀਗੇਸ਼ਨ ਲਈ ਆਏ ਸੀਗੇ। ਇਨਵੈਸਟੀਗੇਸ਼ਨ ਤੋਂ ਪਤਾ ਲੱਗ ਰਿਹਾ ਹੈਗਾ ਵੀ ਇੱਕ ਕਤੂਰੇ ਮਗਰ ਇਹ ਲੜਾਈ ਹੋਈ ਸੀ ਤੇ ਉਸ ਤੋਂ ਬਾਅਦ ਦੋ ਜਣਿਆਂ ਨੇ ਆਪਣੀ ਜਾਨ ਗਵਾ ਦਿੱਤੀ ਹੈਗੀ ਹੈ। ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਜਾਰੀ ਹੈਗੀ ਹੈ। ਇਹਨਾਂ ਨੇ ਕੁਝ ਨਾਮ ਦੱਸੇ ਨੇ, ਸਾਡੇ ਕੋਲ ਕਲੂ ਨੇ, ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਉਹ ਦੋਸ਼ੀ ਅਸੀਂ ਫੜ ਲਾਂਗੇ।